ਆਖਿਰਕਾਰ ਕਿਸਾਨਾਂ ਦੇ ਚੱਲ ਰਹੇ ਅੰਦੋਲਨ 'ਚ ਕਿਉਂ ਸ਼ਾਮਲ ਨਹੀਂ ਹੋ ਰਹੇ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਜ਼ਿਆਦਾਤਰ ਕਿਸਾਨ? ਤੇ ਜਦੋਂ ਖੇਤਾਂ ਵਿੱਚ ਕੰਮ ਕਰ ਰਹੇ ਕਿਸਾਨਾਂ ਦੇ ਨਾਲ ਗੱਲ ਕੀਤੀ ਤਾਂ ਕਿਹਾ ਕਿ ਸਾਡੇ ਕਿਸਾਨ ਅੰਦੋਲਨ ਲੜ ਰਹੇ ਨੇ ਤੇ ਅਸੀਂ ਖੇਤਾਂ ਦਾ ਕੰਮ ਸੰਭਾਲ ਰਹੇ ਹਾਂ। ਉਹਨਾਂ ਕਿਹਾ ਕਿ ਸਾਨੂੰ ਸਭ ਪਤਾ ਹੈ ਕਿ ਜਿਹੜੇ ਕਿਸਾਨ ਆਗੂ ਹਰਿਆਣਾ ਬਾਰਡਰ ਤੇ ਬੈਠ ਕੇ ਅੰਦੋਲਨ ਕਰ ਰਹੇ ਨੇ, ਉਹ ਕਿਹੜੀਆਂ ਮੰਗਾਂ ਨੇ ਜਿਹੜੀਆਂ ਮੰਗਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਅੰਦੋਲਨ 2 ਦਾ ਐਲਾਨ ਕੀਤਾ ਹੈ।
ਕੀ ਨਾਮ ਆ ਜੀ ਤੁਹਾਡਾ ਤੇ ਕਿੰਨੀ ਤੁਹਾਡੇ ਲਵੇ ਜ਼ਮੀਨ ਜਾਇਦਾਦ ਆ, ਕਿਹੜੀ ਕਿਹੜੀਆਂ ਫਸਲਾਂ ਲਾਉਂਦੇ ਹੋ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ ਤੇ ਮੈਂ ਪਿੰਡ ਮੰਗਵਾਲ ਦਾ ਰਹਿਣ ਵਾਲਾ ਜੀ। ਤੇ ਮੇਰੇ ਕੋਲ 6 ਕਿੱਲੇ ਜ਼ਮੀਨ ਦੇ ਨੇ ਜੀ ਤੇ ਮੈਂ ਕਣਕ ਝੋਨੇ ਦੀ ਖੇਤੀ ਕਰਦਾ ਜੀ। ਤੇ ਮਤਲਬ ਸਾਨੂੰ ਜਿਹੜੇ ਕਿਸਾਨ ਸਾਡੇ ਉਹ ਗਏ ਨੇ ਉੱਥੇ ਅੰਦੋਲਨ ਕਰਨ, ਉਹ ਵੀ ਸਾਡੇ ਭਰਾ ਨੇ ਜੀ। ਅਸੀਂ ਖੇਤੀ ਕਰਦੇ ਹਾਂ, ਅਸੀਂ ਉਹਨਾਂ ਦੇ ਨਾਲ ਸਾਰਾ ਸਹਿਮਤ ਹਾਂ ਜੀ।
ਅੱਛਾ, ਤੁਹਾਨੂੰ ਇਹ ਪਤਾ ਕਿ ਜਿਹੜੀ MSP ਦੀ ਮੰਗ ਕਰਦੇ ਨੇ ਉਹ ਜਾਂ WTO ਤੋਂ ਬਾਹਰ ਰਹਿਣ ਦੀਆਂ ਗੱਲਾਂ ਕਰ ਰਹੇ ਨੇ ਉਹ, ਤੁਸੀਂ ਇਹਨਾਂ ਚੀਜ਼ਾਂ ਬਾਰੇ ਜਾਣੂ ਹੋਗੇ?
ਹਾਂਜੀ, ਸਾਨੂੰ ਪਤਾ ਜੀ। ਸਾਡੇ ਕਿਸਾਨ ਬਹੁਤ ਸਿਆਣੇ ਨੇ ਜੀ, ਆਪਦੇ ਸਮਝਦਾਰ ਨੇ, ਉਹ ਆਪਦੇ ਆਪ ਹੀ ਜੋ ਲੜਦੇ ਨੇ ਠੀਕ ਲੜ ਰਹੇ ਨੇ ਜੀ। ਸਾਨੂੰ ਇਹਨਾਂ ਦੀ ਗਰੰਟੀ ਚਾਹੀਦੀ ਹੈ ਜੀ MSP ਤੇ ਕਾਨੂੰਨ ਬਣਾਉਣਾ ਚਾਹੀਦਾ ਇਹ।
ਕਿਉਂ, ਕਾਰਨ?
ਕਾਰਨ ਇਹ ਹੈ ਜੀ, ਸਾਨੂੰ ਸਮਰਥਨ ਮੁੱਲ ਨਹੀਂ ਮਿਲ ਰਹੇ ਫਸਲਾਂ ਦੇ। ਅਸੀਂ ਪਾਣੀ ਡੂੰਘਾ ਹੋ ਰਿਹਾ, ਕਿੰਨਾ ਕੁ ਚਿਰ ਜੀਰੀ ਲਾਵਾਂਗੇ, ਕਿੰਨਾ ਕੁ ਚਿਰ ਕਣਕ ਬੀਜਾਂਗੇ ਜੀ। ਅਸੀਂ ਹੋਰ ਫਸਲਾਂ ਵੀ ਬੀਜਣੀਆਂ ਚਾਹੁੰਦੇ ਹਾਂ, ਸਾਨੂੰ ਹੋਰ 'ਤੇ ਵੀ ਉਹ ਮਿਲਣਾ ਚਾਹੀਦਾ। ਅਸੀਂ ਕਰਜ਼ਾਈ ਹੋਈ ਜਾਂਦੇ ਹਾਂ ਜੀ, ਸਾਡੀ ਫਸਲ ਦਾ ਰੇਟ ਨਹੀਂ ਮਿਲ ਰਿਹਾ ਸਾਨੂੰ। ਬੈਂਕਾਂ ਦਾ ਲੋਨ ਜ਼ਿਆਦਾ ਆ, ਸਾਡਾ ਫਸਲ ਦਾ ਮੁੱਲ ਮਿਲ ਨਹੀਂ ਰਿਹਾ ਜੀ।
ਅੱਛਾ, ਤੋਂ ਧਰਨਾ ਚੱਲ ਰਿਹਾ ਸਾਰੇ ਬਾਰਡਰਾਂ ਦੇ ਉੱਪਰ।
ਹਾਂਜੀ।
ਮਤਲਬ ਕਿ ਫਿਰ ਤੁਸੀਂ ਨਹੀਂ ਗਏ ਜਾਂ ਤੁਸੀਂ ਵਿੱਚ ਦੀ ਜਾਂਦੇ ਹੋ ਜਾਂ ਨਹੀਂ ਜਾਂਦੇ ਤੁਸੀਂ?
ਅਸੀਂ ਉਹਨਾਂ ਦੇ ਨਾਲ ਆ ਜੀ। ਅਸੀਂ ਘਰੇ ਸਾਡੇ ਨਾਲ ਦੇ ਬੰਦੇ ਗਏ ਹੋਏ ਨੇ ਜੀ, ਵਿੱਚੋਂ ਘਰਾਂ ਚੋਂ ਜਾਂਦੇ ਨੇ ਜੀ ਮੈਂਬਰ ਵਿੱਚ ਦੀ, ਤੇ ਅਸੀਂ ਉਰੇ ਖੇਤੀਬਾੜੀ ਵੀ ਦੇਖਦੇ ਹਾਂ ਜੀ, ਉਹਨਾਂ ਨੂੰ ਸਾਰਾ ਸਮਾਨ ਵੀ ਪਹੁੰਚਾਉਂਦੇ ਹਾਂ ਜੀ ਉੱਥੇ ਬਾਰਡਰਾਂ 'ਤੇ।
ਜਦੋਂ ਇਸ ਮੁੱਦੇ ਤੇ ਕਿਸਾਨ ਆਗੂ ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਕੁਝ ਸੰਗਠਨਾਂ ਨੇ ਜਿਹੜੇ ਕਿ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋਈਆਂ ਨੇ।
ਅੱਛਾ, ਤੁਹਾਡਾ ਕੀ ਨਾਮ ਆ ਜੀ ਤੇ ਕਿਵੇਂ ਦੇਖਦੇ ਹੋ ਅੰਦੋਲਨ ਦੇ ਚੱਲਦੇ ਤੁਸੀਂ ਖੇਤਾਂ 'ਚ ਕੰਮ ਕਰ ਰਹੇ ਹੋ, ਤੁਹਾਡੇ ਸਾਥੀ ਉੱਥੇ ਨੇ?
ਸਾਡਾ ਨਾਮ ਹਰਦੀਪ ਸਿੰਘ ਹੈ ਜੀ। ਅਸੀਂ ਖੇਤੀ ਕਰਦੇ ਹਾਂ ਜੀ 15 ਕਿੱਲਿਆਂ ਦੀ। ਅਸੀਂ ਲਾਉਂਦੇ ਹਾਂ ਜੀ ਕਣਕ ਤੇ ਜੀਰੀ ਜੀ। ਫਸਲਾਂ ਤਾਂ ਖੈਰ ਹੋਰ ਵੀ ਸਾਡੀ ਜ਼ਮੀਨ ਵਧੀਆ ਨੇ ਜੀ, ਫਸਲਾਂ ਹੋਰ ਵੀ ਹੋ ਸਕਦੀਆਂ ਨੇ, ਪਰ ਦੂਜੀਆਂ ਫਸਲਾਂ MSP ਹੈ ਨਹੀਂ ਜੀ।
ਕਿਹੜੀ ਕਿਹੜੀਆਂ ਫਸਲਾਂ ਹੋ ਜਾਂਦੀਆਂ ਨੇ?
ਮੱਕੀ ਵੀ ਲਾ ਸਕਦੇ ਹਾਂ ਜੀ ਅਸੀਂ, ਸਰ੍ਹੋਂ ਵੀ ਲਾਉਂਦੇ ਹਾਂ ਜੀ। ਮੱਕੀ ਬਥੇਰੀ ਵਧੀਆ ਹੁੰਦੀ ਹੈ ਜੀ, ਪਰ ਉਹ ਰੇਟ 'ਚ ਮਾਰ ਪੈਂਦੀ ਹੈ ਜੀ, ਉਹ ਫਸਲਾਂ 'ਤੇ ਰੇਟ ਨਹੀਂ ਪੂਰਾ ਮਿਲ ਰਿਹਾ। ਹਾਂ ਜੀ।
ਕੋਈ ਮੂੰਗੀ, ਕਪਾਹ, ਹੋਰ ਚੀਜ਼ਾਂ?
ਹਾਂ, ਮੂੰਗੀ ਕਪਾਹ ਵੀ ਵਧੀਆ ਹੁੰਦੀ ਹੈ, ਹਰੇਕ ਫਸਲ ਹੋਊਗੀ ਜੀ ਇੱਥੇ। ਜ਼ਮੀਨਾਂ ਵਧੀਆ ਨੇ ਜੀ, ਜਿਹੜੀ ਮਰਜ਼ੀ ਫਸਲ ਲਾ ਲਈਏ ਜੀ।
ਜੇ ਦੂਜੀਆਂ ਫਸਲਾਂ ਸਾਨੂੰ ਮਿਲੇ ਜੀ, ਪਾਣੀ ਜਿਵੇਂ ਥੱਲੇ ਜਾ ਰਿਹਾ ਜੀ, ਫਿਰ ਬਦਲ ਕੇ ਫਸਲਾਂ ਦੂਜੀਆਂ ਲੱਗ ਸਕਦੀਆਂ ਨੇ ਜੀ।
ਅੱਛਾ, ਦਿੱਲੀ ਧਰਨੇ ਤੇ ਤੁਹਾਡੇ ਸਾਥੀ ਗਏ ਹੋਏ ਨੇ, ਬਾਰਡਰਾਂ ਤੇ ਬੈਠੇ ਨੇ, ਤੁਸੀਂ ਨਹੀਂ ਗਏ?
ਹਾਂ ਜੀ, ਗਏ ਹੋਏ ਨੇ। ਅਸੀਂ ਸਾਡੇ ਜਿਵੇਂ ਇਕੱਲਾ ਇਕੱਲਾ ਬੰਦਾ ਜੀ ਹਰੇਕ ਘਰੇ, ਜਿਵੇਂ ਉਹ ਗਏ ਹੋਏ ਨੇ ਜੀ, ਅਸੀਂ ਮਗਰ ਉਹਨਾਂ ਦੀ ਮਦਦ ਕਰਦੇ ਹਾਂ ਜੀ, ਜਾਂ ਅਸੀਂ ਵੀ ਜਾਂਦੇ ਹਾਂ ਜੀ, ਉਹ ਵੀ ਜਾਂਦੇ ਨੇ, ਬਦਲ ਕੇ ਜਾਂਦੇ ਨੇ ਜੀ ਬੰਦੇ।
ਮਦਦ ਕਿਵੇਂ ਕਰਦੇ ਤੁਸੀਂ ਉਹਨਾਂ ਦੀ?
ਜਿਵੇਂ ਉਹਨਾਂ ਦੇ ਘਰੇ ਕੋਈ ਜਿਵੇਂ ਕਣਕ ਰਮਾਉਣ ਵਾਲੇ ਜੀ, ਉਹਨਾਂ ਦੀ ਇਸ ਰੋਟ ਘਰੇਲੂ ਕੰਮ ਜੀ, ਰੇਹ ਪਾਉਣ ਵਾਲਾ ਉਹ ਪਵਾ ਦਿੰਦੇ ਜੀ।
ਤੁਹਾਨੂੰ ਪਤਾ ਵੀ ਜਿਹੜੀ ਲੜਾਈ ਕਿਸਾਨ ਲੀਡਰ ਮੰਗ ਰਹੇ ਨੇ, WTHO ਤੋਂ ਬਾਹਰ ਹੋਣਾ, MSP ਦੀ ਮੰਗ, MSP ਬਾਰੇ ਜਾਣਦੇ ਹੋ ਤੁਸੀਂ ਕੁਛ?
ਹਾਂ ਹਾਂ ਜੀ, ਹਾਂ ਜੀ, ਹਾਂ ਜੀ। ਜਿਵੇਂ ਉਹ ਤਾਂ ਫਿਰ ਦੋ ਫਸਲਾਂ ਦੇ ਜੀ ਸਾਰਿਆਂ 'ਤੇ ਮਿਲੇ ਜੀ, ਫਿਰ ਆਪੀ ਫਸਲਾਂ ਦੂਜੀਆਂ ਲੱਗਣਗੀਆਂ ਜੀ, ਮੱਕੀ 'ਤੇ, ਕਪਾਹ ਨਰਮਿਆਂ 'ਤੇ, ਮੂੰਗੀ 'ਤੇ, ਸਰ੍ਹੋਂ 'ਤੇ ਮਿਲੇ ਜੀ, ਫਿਰ ਦੂਆ ਫਸਲਾਂ ਦੀ ਲੋੜ ਹੀ ਨਹੀਂ ਜੀ ਲਾਉਣ ਦੀ, ਸਾਰਿਆਂ 'ਤੇ ਲੱਗੂਗੀ ਜੀ।
ਅੱਛਾ, ਕਿੰਨੇ ਚਿਰ ਤੋਂ ਤੁਸੀਂ ਖੇਤੀ ਨਾਲ ਜੁੜੇ ਹੋਏ ਹੋ?
ਅਸੀਂ ਤਾਂ ਨਿਆਣੇ ਹੁੰਦੇ ਜੁੜੇ ਹੋਏ ਹਾਂ ਜੀ, 40 ਸਾਲ ਹੋ ਗਏ ਜੀ, 45।
ਦੇਖੋ, ਗੱਲ ਇਹ ਹੈਗੀ ਵੀ ਜਿਹੜਾ ਬਾਰਡਰਾਂ ਦੇ ਉੱਤੇ ਕਿਸਾਨ ਖੜੇ ਨੇਗੇ ਜਾਂ ਲੜ ਰਹੇ ਨੇ ਜਾਂ ਇੱਥੇ ਪੰਜਾਬ ਦੇ ਵਿੱਚ ਲੜ ਰਹੇ ਨੇਗੇ, ਮੰਗ ਇੱਕੋ ਹੀ ਹੈਗੀ, ਮੰਗ 'ਚ ਕੋਈ ਫਰਕ ਨਹੀਂ ਹੈਗਾ। ਜਿਹੜਾ ਤਸ਼ੱਦਦ ਉਹਨਾਂ ਤੇ ਸਰਕਾਰ ਨੇ ਕੀਤਾ ਹੈਗਾ, ਅਸੀਂ ਉਹਨਾਂ ਦੀ ਹਮਾਇਤ ਕੀਤੀ ਹੈ, ਉਹਨਾਂ ਦੀ ਹਮਦਰਦੀ ਪ੍ਰਗਟਾਈ ਹੈਗੀ, ਕਿਉਂਕਿ 15 ਤਰੀਕ ਨੂੰ ਅਸੀਂ ਉਹਨਾਂ ਦੇ ਸਮਾਂ 'ਚ ਰੇਲਾਂ ਬੰਦ ਕਰੀਆਂ ਨੇ ਪੰਜਾਬ ਦੇ ਵਿੱਚੋਂ, ਤੇ 16 ਨੂੰ ਅਸੀਂ ਹਿੰਦੁਸਤਾਨ ਬੰਦ ਦਾ ਸੱਦਾ, ਹਿੰਦੁਸਤਾਨ ਬੰਦ ਕੀਤਾ ਹੈਗਾ। ਤੇ ਉਸ ਤੋਂ ਬਾਅਦ BJP ਦੇ ਤਿੰਨ ਜਿਹੜੇ ਪ੍ਰਮੁੱਖ ਚਿਹਰੇ ਨੇ ਪੰਜਾਬ ਦੇ ਵਿੱਚ, ਉਹਨਾਂ ਦੇ ਘਰਾਂ ਦੇ ਅੱਗੇ ਅਸੀਂ ਰੋਸ ਪ੍ਰਗਟ ਕੀਤਾ ਹੈ ਤੇ ਪੰਜਾਬ ਦੇ ਟੋਲ ਪਲਾਜ਼ੇ ਫ੍ਰੀ ਕਰੇ ਨੇ। ਅਸੀਂ ਵੀ ਲੜਾਈ ਦੇ ਵਿੱਚ ਆਂਗੇ। ਜਿਹੜੇ ਸੰਯੁਕਤ ਕਿਸਾਨ ਮੋਰਚਾ ਜਿਹੜਾ, ਉਹ ਵੀ ਸੰਘਰਸ਼ ਦੇ ਵਿੱਚ ਹੈ, ਮੈਦਾਨ ਦੇ ਵਿੱਚ ਹੈਗਾ। ਇਹ ਦੇਖੋ, ਕੱਲ੍ਹ ਮੀਟਿੰਗ ਹੋਈ ਹੈ ਸੰਯੁਕਤ ਕਿਸਾਨ ਮੋਰਚੇ ਦੀ, ਜਿਹਦੇ ਤਹਿਤ ਅੱਗੇ ਪ੍ਰੋਗਰਾਮ ਆਏ ਨੇਗੇ। 26 ਤਰੀਕ ਨੂੰ, 26 ਫਰਵਰੀ ਨੂੰ ਹਿੰਦੁਸਤਾਨ ਪੱਧਰ ਦੇ ਉੱਤੇ ਟਰੈਕਟਰ ਮਾਰਚ ਕੱਢਿਆ ਜਾਊਗਾ ਸਰਕਾਰ ਦੇ ਵਿਰੁੱਧ, ਤੇ ਉਸ ਤੋਂ ਅੱਗੇ 14 ਮਾਰਚ ਨੂੰ ਹਿੰਦੁਸਤਾਨ ਪੱਧਰ ਤੇ ਦਿੱਲੀ ਦੇ ਵਿੱਚ ਕਿਸਾਨ ਪੰਚਾਇਤ ਕੀਤੀ ਜਾ ਰਹੀ ਹੈਗੀ। ਕਿ ਇਕੱਲੇ ਪੰਜਾਬ ਦਾ ਨਹੀਂ ਹੈਗਾ, ਹੁਣ ਇਹ ਸਾਰੇ ਹਿੰਦੁਸਤਾਨ ਦੇ ਕਿਸਾਨਾਂ ਦੀ ਸਮੱਸਿਆ ਹੈਗੀ, ਕਿਉਂ ਜਿਹੜੀ MSP ਹੈਗੀ, MSP Hindustan ਦੇ ਕਿਸਾਨਾਂ ਦੀ ਸਮੱਸਿਆ ਹੈ, ਕਰਜ਼ੇ ਦੀ ਸਮੱਸਿਆ ਹਿੰਦੁਸਤਾਨ ਦੇ ਕਿਸਾਨਾਂ ਦੀ ਹੈਗੀ। ਕਿੰਨੀਆਂ ਮੰਗਾਂ ਇਹਦੇ ਨਾਲ ਜੁੜੀਆਂ ਹੋਈਆਂ ਨੇ ਹੋਰ, ਜਿਹੜੀਆਂ ਸਾਰੇ ਹਿੰਦੁਸਤਾਨ ਦੇ ਕਿਸਾਨਾਂ ਦੀ ਸਮੱਸਿਆ ਹੈਗੀ। ਸਾਰੇ ਹਿੰਦੁਸਤਾਨ ਦੇ ਕਿਸਾਨ ਆਉਣਗੇ ਮੈਦਾਨ ਦੇ ਵਿੱਚ।
ਸੋ ਦੱਸ ਦਈਏ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਕਈ ਤਰੀਕੇ ਦੇ ਨਾਲ ਲੜਾਈ ਲੜੀ ਜਾ ਰਹੀ ਹੈ। ਕੁਝ ਕਿਸਾਨ ਜਥੇਬੰਦੀਆਂ ਹਰਿਆਣਾ ਬਾਰਡਰਾਂ ਤੇ ਬੈਠੀਆਂ ਨੇ ਤੇ ਕੁਝ ਕਿਸਾਨਾਂ ਦੇ ਵੱਲੋਂ ਭਾਜਪਾ ਨੇਤਾਵਾਂ ਦੇ ਘਰਾਂ ਦੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਕੇਂਦਰ ਸਰਕਾਰ ਖਿਲਾਫ ਆਪਣਾ ਰੋਸ ਦਿਖਾਇਆ ਜਾ ਰਿਹਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।